ਰੱਬ ਅੱਗੇ ਜਦੋਂ ਵੀ ਅਰਦਾਸ ਕਰੋ ਤਾਂ ਆਪਣੇ ਮਾਂ-ਬਾਪ ਦੀ ਖੁਸ਼ੀ ਜ਼ਰੂਰ ਮੰਗਣਾ, ਕਿਉਂਕਿ ਦੁਨੀਆ ਦੇ ਵਿੱਚ ਉਹਨਾਂ ਨਾਲੋਂ ਵੱਧ ਕੋਈ ਪਿਆਰ ਤੁਹਾਨੂੰ ਕਰ ਨਹੀਂ ਸਕਦਾ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਪਿਓ ਤੇ ਪੁੱਤਰ ਦੇ ਵਿੱਚ ਘੁੰਮਦੀ ਹੈ। ਇੱਕ ਵਾਰੀ ਪਿਓ ਤੇ ਪੁੱਤਰ ਦੋਵੇਂ ਜਾਣੇ ਕਿਸ਼ਤੀ ਲੈ ਕੇ ਸਮੁੰਦਰ 'ਚ ਚਲੇ ਜਾਂਦੇ ਨੇ। ਗੱਲਾਂ ਬਾਤਾਂ 'ਚ ਪਤਾ ਹੀ ਨਹੀਂ ਲੱਗਦਾ ਕਿ ਸਮੁੰਦਰ ਦੇ ਕਾਫੀ ਅੱਗੇ ਨਿਕਲ ਜਾਂਦੇ ਨੇ। ਐਨ ਵਿਚਕਾਰ ਜਾ ਕੇ ਉਹਨਾਂ ਦੀ ਕਿਸ਼ਤੀ ਖਰਾਬ ਹੋ ਜਾਂਦੀ ਹੈ, ਬੰਦ ਹੋ ਜਾਂਦੀ ਹੈ। ਉਹ ਦੋਨੋਂ ਬੜਾ ਪਰੇਸ਼ਾਨ ਹੁੰਦੇ ਨੇ। ਉਹਨਾਂ ਨੂੰ ਕੋਈ ਆਸ ਉਮੀਦ ਨਹੀਂ ਲੱਭਦੀ ਵਾਪਸ ਜਾਣ ਦੀ। ਦੋਵੇਂ ਜਾਣੇ ਇਹ ਸੋਚਦੇ ਆ ਕਿ ਸ਼ਾਇਦ ਸਾਡੀ ਜ਼ਿੰਦਗੀ ਦਾ ਅੰਤ ਆ ਗਿਆ, ਅਸੀਂ ਮੌਤ ਦੇ ਨੇੜੇ ਹਾਂ। ਪਿਓ ਸੋਚਦਾ ਕਿ ਹੁਣ ਤਾਂ ਰੱਬ ਅੱਗੇ ਅਰਦਾਸ ਕਰਨ ਤੋਂ ਬਿਨਾਂ ਹੋਰ ਕੁਝ ਨਹੀਂ ਸਾਡੇ ਕੋਲ। ਉੱਥੋਂ ਦੂਰ ਸਾਰੇ ਉਹਨਾਂ ਨੂੰ ਦੋ ਟਾਪੂ ਦੀਂਹਦੇ ਆ ਥੋੜੀ ਥੋੜੀ ਦੂਰ ਤੇ। ਉਹ ਆਪਣੇ ਪੁੱਤਰ ਨੂੰ ਕਹਿੰਦਾ ਵੀ ਪੁੱਤਰਾ, ਹੁਣ ਆਪਣੇ ਕੋਲੇ ਇੱਕੋ ਹੀ ਹੱਲ ਬਚਦਾ ਵੀ ਆਪਾਂ ਔਖੇ ਸੌਖੇ ਹੋ ਕੇ ਉਹ ਸਾਹਮਣੇ ਦੋਵਾਂ ਟਾਪੂਆਂ ਤੋਂ ਤੱਕ ਪਹੁੰਚ ਗਏ। ਇੱਕ ਟਾਪੂ ਤੇ ਤੂੰ ਜਾ ਵੜਾ, ਇੱਕ ਤੇ ਜਾਨਾ ਮੈਂ। ਉੱਥੇ ਬਹਿ ਕੇ ਆਪਾਂ ਰੱਬ ਨੂੰ ਅਰਦਾਸ ਕਰਦੇ ਆਂ, ਸ਼ਾਇਦ ਆਪਣਾ ਕੋਈ ਹੱਲ ਹੋ ਜੇ, ਨਹੀਂ ਮੌਤ ਤਾਂ ਪੱਕੀ ਆ। ਚਲੋ ਜੀ, ਉਹ ਜ਼ੋਰ ਅਜਮਾਈ ਕਰਕੇ ਉਹ ਟਾਪੂ ਤੇ ਪਹੁੰਚ ਜਾਂਦੇ ਆ। ਇੱਕ ਦੇ ਉੱਤੇ ਚਲਿਆ ਜਾਂਦਾ ਪਿਓ, ਦੂਜੇ ਦੇ ਉੱਤੇ ਚਲਿਆ ਜਾਂਦਾ ਪੁੱਤਰ। ਦੋਨੇ ਪਿਓ ਪੁੱਤ ਜਾ ਕੇ ਅਲੱਗ-ਅਲੱਗ ਟਾਪੂਆਂ ਦੇ ਉੱਤੇ ਬਹਿ ਕੇ ਅੱਖਾਂ ਮੀਚ ਕੇ ਰੱਬ ਦਾ ਨਾਂ ਲੈਣ ਲੱਗ ਜਾਂਦੇ। ਪੁੱਤਰ ਜਦੋਂ ਅੱਖਾਂ ਬੰਦ ਕਰਦਾ, ਰੱਬ ਦਾ ਨਾਂ ਲੈਂਦਾ, ਤਾਂ ਉਹ ਦਿਮਾਗ 'ਚ ਸੋਚਦਾ ਵੀ ਯਾਰ ਇੱਥੇ ਤਾਂ ਕੁਛ ਵੀ ਨਹੀਂ, ਨਾ ਕੋਈ ਦਰਖਤ ਆ, ਨਾ ਕੋਈ ਫਲ ਫਰੂਟ ਆ ਖਾਣ ਨੂੰ, ਵੀ ਉੱਤੋਂ ਦੀ ਭੁੱਖ ਲੱਗੀ ਪਈ ਆ। ਜਦੋਂ ਉਹ ਅੱਖ ਖੋਲਦਾ ਤਾਂ ਸਾਹਮਣੇ ਦੇਖਦਾ ਵੀ ਕਾਫੀ ਦਰਖਤ ਦੀਂਹਦੇ ਆ ਉਹਨੂੰ, ਤੇ ਉੱਥੇ ਫਲ ਫੁੱਲ ਵੀ ਲੱਗੇ ਹੁੰਦੇ ਆ। ਉਹ ਫਲ ਫੁੱਲ ਤੋੜਦਾ, ਖਾਂਦਾ, ਰੱਜਦਾ, ਆਪਦੀ ਭੁੱਖ ਮਿਟਾ ਕੇ ਫੇਰ ਅੱਖਾਂ ਮੀਚ ਕੇ ਬਹਿ ਜਾਂਦਾ ਵੀ ਰੱਬਾ ਕੋਈ ਹੱਲ ਕਰ। ਇਸ ਵਾਰੀ ਉਹ ਅੱਖਾਂ ਮੀਚ ਕੇ ਜਦੋਂ ਬਹਿੰਦਾ, ਉਹ ਸੋਚਦਾ ਵੀ ਇੱਥੇ ਤਾਂ ਯਾਰ ਰਹਿਣ ਨੂੰ ਵੀ ਕੁਛ ਹੈ ਨਹੀਂ, ਜੇ ਕੋਈ ਇੱਥੇ ਹੀ ਘਰ-ਬਾਰ ਕੋਈ ਮਾੜਾ ਮੋਟਾ ਮਿਲ ਜੇ ਤਾਂ ਬੰਦਾ ਚੱਲ ਰਹਿ ਤਾਂ ਪਵੇ। ਉਦੋਂ ਬਾਅਦ ਉਹ ਅੱਖਾਂ ਖੋਲਦਾ ਤਾਂ ਉਹਨੂੰ ਦੂਰ ਸਾਰੇ ਇੱਕ ਝੌਂਪੜੀ ਦੀਂਹਦੀ ਆ। ਉਹ ਖੁਸ਼ ਹੁੰਦਾ ਵੀ ਹਾਂ ਯਾਰ, ਆਹ ਤਾਂ ਗੱਲ ਬਣ ਗਈ, ਰੱਬ ਮੇਰੀ ਸੁਣਦਾ। ਇਸ ਵਾਰੀ ਉਹ ਫੇਰ ਅੱਖਾਂ ਬੰਦ ਕਰਦਾ, ਧਿਆਨ ਕਰਦਾ, ਰੱਬ ਦਾ ਨਾਂ ਲੈਂਦਾ, ਤਾਂ ਫਿਰ ਉਹ ਸੋਚਦਾ ਕਿ ਇੱਥੇ ਹੁਣ ਘਰ ਵੀ ਬਣ ਗਿਆ, ਵੀ ਜੇ ਮੇਰਾ ਪਰਿਵਾਰ ਵੀ ਇੱਥੇ ਹੀ ਬਣ ਜੇ ਤਾਂ ਬਹੁਤ ਵਧੀਆ ਹੋਊ। ਉਹ ਜਦੋਂ ਅੱਖਾਂ ਖੋਲਦਾ ਦੁਬਾਰਾ, ਉਹਨੂੰ ਸਾਹਮਣੇ ਨਾ ਇੱਕ ਸੋਹਣੀ ਜਿਹੀ ਕੁੜੀ ਖੜੀ ਦੀਂਹਦੀ ਹੈ। ਉਹ ਕਹਿੰਦਾ ਲੈ ਬਣ ਗਈ ਗੱਲ। ਉਹ ਫੇਰ ਅੱਖਾਂ ਬੰਦ ਕਰ ਲੈਂਦਾ, ਅੱਖਾਂ ਬੰਦ ਕਰਕੇ ਕਹਿੰਦਾ ਵੀ ਰੱਬਾ ਹੁਣ ਪਰਿਵਾਰ ਵੀ ਮਿਲ ਗਿਆ, ਘਰ ਵੀ ਮਿਲ ਗਿਆ, ਵੀ ਜੇ ਹੁਣ ਮੈਨੂੰ ਇੱਥੋਂ ਕੋਈ ਜਾਣ ਦਾ ਕੋਈ ਰਾਹ ਮਿਲ ਜੇ, ਕੋਈ ਜਾਣ ਦਾ ਜਰੀਆ ਬਣ ਜੇ ਕੋਈ, ਤਾਂ ਮੈਂ ਸਮੁੰਦਰ ਚੋਂ ਨਿਕਲ ਜਾਂ। ਉਹ ਜਦੋਂ ਇਸ ਵਾਰੀ ਅੱਖਾਂ ਖੋਲਦਾ ਤਾਂ ਉਹਨੂੰ ਸਾਹਮਣੇ ਨਾ ਇੱਕ ਕਿਸ਼ਤੀ ਖੜੀ ਦੀਂਹਦੀ ਹੁੰਦੀ ਹੈ। ਉਹ ਬੜਾ ਖੁਸ਼ ਹੁੰਦਾ, ਕਹਿੰਦਾ ਲੈ ਆਹ ਤਾਂ ਸਾਰਾ ਕੁਝ ਹੀ ਰੱਬ ਨੇ ਦੇਤਾ। ਰੱਬ ਦਾ ਕਰਦਾ ਧੰਨਵਾਦ। ਉਹ ਕੁੜੀ ਨੂੰ ਲੈਂਦਾ ਨਾਲ, ਫਲ ਫੁੱਲ ਤੋੜਦਾ ਉੱਥੋਂ, ਕਿਸ਼ਤੀ 'ਚ ਰੱਖਦਾ। ਜਦੋਂ ਕਿਸ਼ਤੀ ਨੂੰ ਰੋੜਨ ਲੱਗਦਾ, ਤੁਰਨ ਲੱਗਦੇ ਆ, ਤਾਂ ਰੱਬ ਵੱਲੋਂ ਆਵਾਜ਼ ਆਉਂਦੀ ਆ, ਆਕਾਸ਼ ਬਾਣੀ ਜਿਹਨੂੰ ਕਹਿ ਦਿੰਦੇ ਆ। ਉਹ ਕਹਿੰਦੇ ਪੁੱਤਰਾ ਆਪਦੇ ਪਿਓ ਨੂੰ ਨਾਲ ਨਹੀਂ ਲੈ ਕੇ ਜਾਣਾ? ਤਾਂ ਉਹ ਮੁੰਡਾ ਕਹਿੰਦਾ ਵੀ ਨਹੀਂ ਨਹੀਂ ਰਹਿਣ ਦਿਓ, ਉਹਦੇ ਕੀਤੇ ਕੰਮਾਂ ਕਰਕੇ ਤਾਂ ਮੈਂ ਇੱਥੇ ਪਹੁੰਚਿਆ, ਉਹਦੇ ਕਰਮਾਂ ਦਾ ਫਲ ਮੈਨੂੰ ਭੁਗਤਣਾ ਪੈ ਰਿਹਾ। ਜੇ ਉਹ ਇੰਨਾ ਹੀ ਚੰਗਾ ਸੀ, ਉਹ ਵੀ ਰੱਬ ਅੱਗੇ ਬੈਠਾ ਅਰਦਾਸ ਕਰੀ ਜਾਂਦਾ, ਮੈਂ ਵੀ ਇਧਰੋਂ ਕਰੀ ਜਾਂਦਾ, ਮੇਰੀ ਤੁਸੀਂ ਸੁਣ ਲਈ, ਉਹਦੀ ਤੁਸੀਂ ਸੁਣੀ ਨਹੀਂ, ਇਸ ਲਈ ਉਹਨੂੰ ਆਪਦੇ ਕਰਮਾਂ ਦੇ ਫਲ ਭੁਗਤਣ ਦਿਓ, ਉਹਨੂੰ ਇੱਥੇ ਹੀ ਰਹਿਣ ਦਿਓ। ਤਾਂ ਆਕਾਸ਼ਬਾਣੀ ਫੇਰ ਹੁੰਦੀ ਹੈ, ਕਹਿੰਦੇ ਪੁੱਤਰਾ ਇੱਕ ਵਾਰੀ ਇਹ ਤਾਂ ਪੁੱਛ ਲੈ ਵੀ ਉਹ ਅਰਦਾਸ ਕਰਕੇ ਧਿਆਨ ਲਾ ਕੇ ਰੱਬ ਤੋਂ ਕੀ ਮੰਗਿਆ ਦਾ ਸੀ। ਉਹਦਾ ਪੁੱਤਰ ਅੱਕ ਕੇ ਕਹਿੰਦਾ ਵੀ ਚਲੋ ਦੱਸੋ ਮੈਨੂੰ ਕੀ ਮੰਗਦਾ ਸੀ? ਤਾਂ ਆਕਾਸ਼ਬਾਣੀ ਫੇਰ ਹੁੰਦੀ। ਉਹ ਕਹਿੰਦੇ ਵੀ ਜਦੋਂ ਦਾ ਉਹ ਉੱਥੇ ਬੈਠਾ ਨਾ, ਉਹ ਇਹੀ ਕੁਝ ਮੰਗੀ ਜਾਂਦਾ ਵੀ ਮੇਰਾ ਪੁੱਤ ਜੋ ਵੀ ਮੰਗਦਾ ਉਹਨੂੰ ਉਹੀ ਮਿਲਦਾ ਰਹੇ, ਉਹਦੀ ਹਰ ਇੱਕ ਤਮੰਨਾ ਪੂਰੀ ਹੋਵੇ, ਮੈਨੂੰ ਚਾਹੇ ਕੁਛ ਹੋ ਜਾਵੇ ਉਹ ਜ਼ਰੂਰ ਬਚ ਜਾਵੇ। ਇਹ ਸੁਣ ਕੇ ਨਾ ਪੁੱਤਰ ਨੂੰ ਅਹਿਸਾਸ ਹੁੰਦਾ ਵੀ ਮੈਂ ਗਲਤੀ ਕਰ, ਉਹਦੀਆਂ ਅੱਖਾਂ 'ਚੋਂ ਪਾਣੀ ਆ ਜਾਂਦਾ। ਉਹ ਮੁੰਡੇ ਨੂੰ ਤਾਂ ਆਪਦੀ ਗਲਤੀ ਮਹਿਸੂਸ ਹੋਈ, ਪਰ ਆਮ ਤੌਰ ਤੇ ਆਪਾਂ ਨੂੰ ਨਹੀਂ ਹੁੰਦੀ, ਕਿਉਂਕਿ ਆਪਾਂ ਇਹ ਸੋਚਦੇ ਆ ਵੀ ਮਾਂ-ਬਾਪ ਤਾਂ ਸਾਡੇ ਨਾਲ ਹੀ ਆ, ਇਹ ਤਾਂ ਚੱਲਦਾ ਚੱਲੀ ਜਾਣ ਦੋ। ਆਪਾਂ ਇਹ ਭੁੱਲ ਜਾਂਦੇ ਆ ਕਿ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪਿਆਰ ਆਪਾਂ ਨੂੰ ਆਪਣੇ ਮਾਂ-ਬਾਪ ਹੀ ਕਰਦੇ ਆ। ਦੁਨੀਆ ਦਾ ਹਰੇਕ ਬੰਦਾ ਇਹੀ ਚਾਹੁੰਦਾ ਕਿ ਮੈਂ ਅੱਗੇ ਨਿਕਲਾਂ, ਮੈਂ ਅੱਗੇ ਵਧਾਂ, ਮੇਰਾ ਇੱਕ ਕਦਮ ਤੁਹਾਡੇ ਨਾਲੋਂ ਅੱਗੇ ਹੋਵੇ। ਪਰ ਇੱਕ ਮਾਂ-ਬਾਪ ਆ ਜੋ ਇਹ ਸੋਚਦੇ ਆ ਵੀ ਸਾਡਾ ਪੁੱਤਰ, ਸਾਡੀ ਧੀ ਸਾਡੇ ਨਾਲੋਂ ਜ਼ਿਆਦਾ ਅੱਗੇ ਨਿਕਲੇ, ਵੀ ਸਾਡੇ ਨਾਲੋਂ ਜ਼ਿਆਦਾ ਨਾਮ ਕਮਾਉਣ, ਪੈਸਾ ਕਮਾਉਣ, ਸਾਡੇ ਨਾਲੋਂ ਜ਼ਿਆਦਾ ਅੱਗੇ ਨਿਕਲਣ। ਇਸ ਲਈ ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ, ਪਿਆਰ ਕਰੋ, ਉਹਨਾਂ ਦੀ ਦੇਖਭਾਲ ਕਰੋ ਆਖਰੀ ਦਮ ਤੱਕ। ਇੱਕ ਗੱਲ ਹੋਰ, ਜਿਸ ਸਟੇਜ ਤੇ ਉਹ ਬੁਢੇਪੇ ਦੇ ਵਿੱਚ ਹੁੰਦੇ ਨੇ, ਉਸ ਸਟੇਜ ਤੇ ਆਪਾਂ ਵੀ ਸਭ ਨੇ ਪਹੁੰਚਣਾ, ਇੱਕ ਨਾ ਇੱਕ ਦਿਨ ਸਭ ਨੇ ਪਹੁੰਚਣਾ। ਕਿਤੇ ਇੱਧਰਲੇ ਹੱਥ ਦੇ ਤੇ ਇੱਧਰਲੇ ਹੱਥ ਲੈ ਵਾਲੀ ਗੱਲ ਨਾ ਹੋ ਜਾਏ। ਸੋ ਇੰਨਾ ਕਹਿੰਦਾ ਹੋਇਆ ਇਜਾਜ਼ਤ ਮੰਗਦਾ, ਗਲਤੀ ਭੁੱਲ ਚੁੱਕ ਮਾਫੀ। ਵੀਡੀਓ ਵਧੀਆ ਲੱਗੀ, ਕਹਾਣੀ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ, ਸ਼ੇਅਰ ਵੱਧ ਤੋਂ ਵੱਧ ਕਰਨਾ। ਤੇ ਜਿਨ੍ਹਾਂ ਨੇ ਮੇਰੇ ਫੇਸਬੁੱਕ ਪੇਜ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ ਤੇ ਉਹ ਕਿਰਪਾ ਕਰਨ ਤੇ ਇਹਨੂੰ ਫੋਲੋ ਕਰ ਲੈਣ, ਤਾਂ ਜੋ ਤੁਸੀਂ ਤੇ ਮੈਂ ਇਸ ਫੇਸਬੁੱਕ ਪੇਜ ਤੇ ਪੱਕੇ ਪੱਕੇ ਰਾਹੀ ਬਣ ਜਾਈਏ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।